ਹਾਂਜੀ ਫਰੈਂਡਸ, PSSSB board ਵੱਲੋਂ ਅੱਜ ਜੂਨੀਅਰ ਇੰਜੀਨੀਅਰ ਸਿਵਲ ਅਤੇ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੇ ਕੈਂਡੀਡੇਟਸ ਵੱਲੋਂ ਡਿਪਾਰਟਮੈਂਟ ਦੀ ਪ੍ਰੈਫਰੈਂਸ ਹੈ ਜਿਹੜੀ ਮੰਗੀ ਗਈ ਹੈ। ਲਾਸਟ ਡੇਟ ਪ੍ਰੈਫਰੈਂਸ ਦੀ ਉਨੱਤੀ ਦੋ ਦੋ ਹਜ਼ਾਰ ਚੌਵੀ ਹੈ। ਡਿਟੇਲ ਦੇ ਵਿੱਚ ਆਪਾਂ ਦੇਖਦੇ ਹਾਂ ਤੇ ਪ੍ਰੈਫਰੈਂਸ ਦਾ ਜਿਹੜਾ ਲਿੰਕ ਹੈ, ਉਹ ਵੀ ਆਪਾਂ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ। ਚੈੱਕ ਕਰਦੇ ਹਾਂ ਜੀ ਡਿਟੇਲ ਆਪਾਂ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਆਪਾਂ ਪ੍ਰੈਫਰੈਂਸ ਕਿਵੇਂ ਫਿਲ ਕਰਨੀਆਂ ਨੇ? ਅਠਾਈ ਦੋ ਦੋ ਹਜ਼ਾਰ ਚੌਵੀ ਤੋਂ ਉਨੱਤੀ ਦੋ ਦੋ ਹਜ਼ਾਰ ਚੌਵੀ ਤੱਕ, ਯਾਨੀ ਕਿ ਕੱਲ ਤੱਕ ਹੀ ਪ੍ਰੈਫਰੈਂਸ ਹੈ ਜਿਹੜੀਆਂ ਉਹ ਮੰਗੀਆਂ ਗਈਆਂ। ਠੀਕ ਹੈ ਜੀ, ਕੱਲ ਲਾਸਟ ਡੇਟ ਹੈ ਪ੍ਰੈਫਰੈਂਸ ਫਿਲ ਕਰਨ ਦੀ ਤੇ ਲਿੰਕ ਹੈ ਜਿਹੜਾ ਉਹ ਉਪ- ਅ, ਉਪਲਬਧ ਹੋ ਚੁੱਕਿਆ, ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਾ ਦਿੰਦੇ ਆ। ਪ੍ਰੈਫਰੈਂਸ ਦੇਣ ਦੇ ਲਈ ਯੂਜ਼ਰ ਨੇਮ ਹੈ ਜਿਹੜਾ ਤੁਹਾਡਾ, ਐਪਲੀਕੇਸ਼ਨ ਨੰਬਰ ਅਤੇ ਪਾਸਵਰਡ ਹੈ ਜਿਹੜਾ ਤੁਹਾਨੂੰ ਰਜਿਸਟਰਡ ਮੋਬਾਈਲ ਐਸਐਮਐਸ ਰਾਹੀਂ ਭੇਜ ਦਿੱਤਾ ਗਿਆ। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਬੋਰਡ ਦੇ ਜਿਹੜੇ ਨੰਬਰ ਨੇਗੇ ਉਹ ਦਿੱਤੇ ਹੋਏ ਨੇ, ਪ੍ਰੋਵਾਈਡ ਵੀ ਕਰਵਾ ਦੇਂਗੇ। ਕਮੈਂਟ ਕਰ ਦਿਓ ਜੇਕਰ ਕਿਸੇ ਕੈਂਡੀਡੇਟ ਨੂੰ ਪ੍ਰੈਫਰੈਂਸ ਫਿਲ।